ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜੋ ਵੀਡੀਓ ਲੈ ਕੇ ਆਏ ਹਾਂ ਨਾ ਸਟੈਮ ਸਟਿਚ ਦੀ, ਜੋ ਕਿ ਸੂਟ ਦੇ ਉੱਪਰ ਮਤਲਬ ਸਿਲਕ ਵਗੈਰਾ ਤੇ ਹਨਾ ਇਹ ਵਾਲਾ ਚੱਲਦਾ ਗਾ, ਕਾਟਨ ਦੇ ਵੀ ਚੱਲ ਜੂਗਾ, ਸਿਲਕ ਜੋਰਜੱਟ ਹੋ ਗਈ, ਇਹਨਾਂ ਸਟੱਫ ਤੇ ਨਾ ਇਹ ਬਹੁਤ ਸੋਹਣਾ ਲੱਗਦਾ ਗਾ। ਤੇ ਅੱਜ ਮੈਂ ਤੁਹਾਨੂੰ ਇਹ ਵਾਲੀ ਵੀਡੀਓ ਦਿਖਾਉਂਗੀ, ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੂੰ ਆਪਣਾ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾਇਓ। ਆਜੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਆ ਮੈਂ ਫੁੱਲ ਨੂੰ ਨਾ ਡਰਾਅ ਕਰ ਲਿਆ ਗਾ ਇਹਦੇ ਉੱਪਰ ਕੱਪੜੇ ਤੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇੱਕ ਫਲਾਵਰ ਬਣਾਵਾਂਗੇ। ਸਟੈਮ ਸਟਿਚਸ ਤੁਸੀਂ ਦੇਖ ਸਕਦੇ ਹੋਗੇ ਉਹਦੇ ਉੱਤੇ, ਮਤਲਬ ਇਹ ਉਸੇ ਦੀ ਫਲਾਇਆ ਹੋਇਆ ਫਲਾਵਰ ਆ। ਇਹਦੇ ਵਿੱਚ ਆਪਾਂ ਕੁਛ ਨਹੀਂ ਕਰਨਾ, ਇਹਨੂੰ ਸ਼ੇਡ ਵਾਲਾ ਫਲਾਵਰ ਵੀ ਇਹਦਾ ਬਣ ਜੂਗਾ ਤੇ ਸਿੰਪਲ ਵੀ ਬਣ ਜੂਗਾ ਹਨਾ। ਬਸ ਇਹਦੀ ਸ਼ੇਪ ਦੇ ਅਕੋਰਡਿੰਗ ਆਪਾਂ ਨੀਡਲ ਨੂੰ ਇੱਧਰ ਉੱਧਰ ਕੱਢਣਾ ਗਾ। ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਗਾ। ਮੈਂ ਤੁਹਾਨੂੰ ਪਿਕ ਸੈਂਡ ਕਰ ਦੂੰਗੀ ਇੱਕ ਸੂਟ ਦੀ, ਮਤਲਬ ਵੀਡੀਓ 'ਚ ਪਾ ਦੂੰਗੀ, ਤੇ ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਸੂਟ ਬਣਦਾ ਇਹਦਾ ਆਹ ਵਾਲੇ ਸਟਿਚ ਨਾਲ। ਮਤਲਬ ਥੋੜ੍ਹਾ ਜਿਹਾ ਸੰਘਣਾ ਹੋਣਾ ਚਾਹੀਦਾ ਇਹ, ਜ਼ਿਆਦਾ ਵਿਰਲਾ ਨਾ ਹੋਵੇ, ਫੇਰ ਹੀ ਸੋਹਣਾ ਲੱਗਦਾ। ਨਾਲ ਨਾਲ ਹੀ ਤੁਸੀਂ ਹੈ ਨਾ ਇਹਨੂੰ ਨੀਡਲ ਨੂੰ ਨਾਲ ਨਾਲ ਕੱਢਣਾ ਗਾ, ਬਸ ਸਿਰਫ ਇੱਧਰੋਂ ਇੱਦਾਂ ਪਾ ਕੇ ਉੱਪਰ ਕੱਢਣਾ। ਸ਼ੇਪ ਦੇ ਹਿਸਾਬ ਨਾਲ ਫਲਾਵਰ ਦੀ ਸ਼ੇਪ ਪਹਿਲਾਂ ਤੁਸੀਂ ਮੇਨਟੇਨ ਕਰ ਲਿਓ, ਸ਼ੇਪ ਦੇ ਅਕੋਰਡਿੰਗ ਤੁਸੀਂ ਅੱਗੇ ਵਰਕ ਕਰਨਾ। ਇਹ ਤੁਸੀਂ ਕਿਸੇ ਵੀ ਸਿਲਕ ਵਗੈਰਾ ਤੇ ਵੀ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਇਹਦੀ। ਮਤਲਬ ਸ਼ੇਡ ਵਾਲਾ ਫਲਾਵਰ ਜਿਵੇਂ ਹੈ ਨਾ ਆਪਾਂ ਮਸ਼ੀਨ ਵਰਕ, ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗਦਾ ਗਾ ਮਸ਼ੀਨ ਵਰਕ ਤੋਂ ਵੀ, ਕਿਉਂਕਿ ਇਹ ਵਾਲਾ ਹੈਂਡ ਵਰਕ ਦੀ ਤਾਂ ਕੋਈ ਰੀਸ ਨਹੀਂ ਹੁੰਦੀ ਗੀ। ਮੈਂ ਵੀ ਮਸ਼ੀਨ ਵਰਕ ਕਰਦੀ ਹਾਂ, ਬਟ ਹੈਂਡ ਵਰਕ ਦੀ ਰੀਸ ਨਹੀਂ ਹੁੰਦੀ ਗੀ, ਚਾਹੇ ਕਿੱਡੀਆਂ ਵੀ ਵੱਡੀਆਂ ਮਸ਼ੀਨਾਂ ਚੱਲੀ ਜਾਣ, ਕੋਈ ਵੀ ਹੈ ਨਾ ਵੀ ਮਸ਼ੀਨਾਂ ਦੇ ਇਹਦੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ ਹੈਂਡ ਨਾਲ।
ਦੇਖੋ, ਹੁਣ ਮੈਨੂੰ ਕਈ ਇਹਦੇ ਉੱਤੇ ਸਵਾਲ ਇਹ ਆਉਣਗੇ ਵੀ ਆਪਾਂ ਥਰੈਡ ਦੂਹਰਾ ਕਰਕੇ ਯੂਜ਼ ਕਰ ਸਕਦੇ ਹਾਂ, ਹਨਾ? ਤੁਸੀਂ ਇਹਨੂੰ ਇਹ ਵੀ ਸਵਾਲ ਕਰੋਗੇ। ਹੁਣ ਆ ਦੇਖੋ, ਮੈਂ ਥਰੈਡ ਦੂਹਰਾ ਕਰ ਲਿਆ, ਇੰਨਾ ਕੁ ਤਾਂ ਮੈਂ ਕੈਰੇ ਥਰੈਡ ਨਾਲ ਪਾਇਆ ਹੋਇਆ, ਆਹ ਵਾਲਾ ਪਾਇਆ ਹੋਇਆ ਦੂਹਰੇ ਥਰੈਡ ਨਾਲ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਗਾ। ਬਸ ਆਹ ਥੋੜ੍ਹੀ ਜਿਹੀ ਆਪਣੀ ਆਹ ਚੀਜ਼ ਜਿਹੜੀ ਮੋਟੀ ਹੋ ਜਾਂਦੀ ਹੈ ਕੈਰੇ ਥਰੈਡ ਨਾਲੋਂ ਜ਼ਿਆਦਾ ਦੂਹਰੇ ਦੀ, ਠੀਕ ਹੈ। ਕੋਈ ਜ਼ਿਆਦਾ ਫਰਕ ਤਾਂ ਪੈਂਦਾ ਨਹੀਂ ਗਾ, ਦੂਹਰੇ ਨਾਲ ਬਣਾ ਸਕਦੇ ਹੋ, ਬਟ ਜਿੰਨੀ ਸਫਾਈ ਕੈਰੇ ਨਾਲ ਆਉਂਦੀ ਹੈ ਉਨੀ ਦੂਹਰੇ ਨਾਲ ਨਹੀਂ ਆਉਂਦੀ ਹੈਗੀ। ਮਤਲਬ ਕੋਈ ਵੀ ਚੀਜ਼ ਆ ਚਾਹੇ, ਉਨੀ ਦੂਹਰੇ ਧਾਗੇ ਨਾਲ ਸਫਾਈ ਨਹੀਂ ਆਉਂਦੀ ਹੈਗੀ ਜਿੰਨੀ ਕੈਰੇ ਨਾਲ ਆਊਗੀ। ਇਹਦੀ ਸ਼ੇਪ ਮੇਨਟੇਨ ਕਰਨੀ ਆ, ਮਤਲਬ ਜਿਵੇਂ ਵੀ ਹੈ ਨਾ ਹੋਊਗਾ ਇਹ, ਉੱਦਾਂ ਹੀ ਤੁਸੀਂ ਇਹਦੀ ਸ਼ੇਪ ਦੇ ਅਕੋਰਡਿੰਗ ਹੀ ਬਣਾਉਣਾ ਗਾ, ਠੀਕ ਹੈ। ਵੱਡਾ ਛੋਟਾ ਜੋ ਮਰਜ਼ੀ ਸਾਈਜ਼ ਦਾ ਬਣਾ ਸਕਦੇ ਹੋ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਇਹ ਨਹੀਂ ਹੈਗਾ ਗਾ ਵੀ ਤੁਹਾਨੂੰ ਸਿਲਕ 'ਤੇ ਨਹੀਂ ਇਹ ਹੈ ਨਾ, ਵੀ ਸਿਲਕ ਵਗੈਰਾ ਦੇ ਸੂਟਾਂ 'ਤੇ ਵੀ ਇਹ ਸੋਹਣਾ ਲੱਗਦਾ ਗਾ।
ਠੀਕ ਹੈ, ਆਹ ਵਾਲਾ ਥੋੜ੍ਹਾ ਜਿਹਾ ਰਹਿ ਗਿਆ, ਤੁਸੀਂ ਇਹਨੂੰ ਵੀ ਕੰਪਲੀਟ ਕਰ ਸਕਦੇ ਹੋਗੇ। ਮਤਲਬ ਹਰ ਵਾਰ ਥਰੈਡ ਇਹਦੇ ਵਿੱਚ ਘੱਟ ਹੀ ਜਾਂਦਾ ਗਾ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਵੀ ਜਿੱਦਾਂ ਹੈ ਨਾ ਆਹ ਚੀਜ਼ ਹੈ ਵਿਚਾਲੇ ਵਾਲੀ, ਇਹ ਤੁਸੀਂ ਕਿੱਦਾਂ ਫਿਲ ਕਰਨੀ ਆ। ਜਿਹੜੀ ਵਿਚਾਲੇ ਵਾਲੀ ਚੀਜ਼ ਹੈਗੀ, ਇਹਦੇ ਲਈ ਤੁਸੀਂ ਥਰੈਡ ਜਾਂ ਤਾਂ ਤੁਸੀਂ ਬਲੈਕ ਲੈਣਾ ਹਮੇਸ਼ਾ, ਜਾਂ ਫਿਰ ਬਰਾਊਨ ਕਲਰ ਜਾਂ ਬਲੈਕ ਕਲਰ, ਠੀਕ ਆ। ਇੱਦਾਂ ਦਾ ਥਰੈਡ ਲੈਣਾ ਤੁਸੀਂ, ਬਲੈਕ ਜਾਂ ਬਰਾਊਨ। ਇੱਦਾਂ ਤੁਸੀਂ ਇਹਨੂੰ ਨੋਟ ਲਗਾ ਕੇ ਫਿਲ ਕਰ ਸਕਦੇ ਹੋ ਵਿੱਚੋਂ। ਇੱਦਾਂ ਹੀ ਤੁਸੀਂ ਫਿਲ ਕਰਨਾ ਇਹ ਪੂਰਾ।
ਕਿਉਂਕਿ ਇਸ ਤੋਂ ਬੈਸਟ ਚੀਜ਼ ਹੋਰ ਕੋਈ ਨਹੀਂ ਹੈਗੀ ਫਿਲ ਕਰਨ ਲਈ। ਜੇ ਕੋਈ ਤੁਸੀਂ ਕੋਈ ਸਟੋਨ ਜਾਂ ਹੈ ਨਾ ਕੋਈ ਮੋਤੀ ਵਗੈਰਾ ਲਗਾਉਣੇ ਆ, ਤਾਂ ਤੁਸੀਂ ਮੋਤੀ ਲਗਾ ਕੇ ਵੀ ਇਹਨੂੰ ਵਿੱਚੋਂ ਫਿਲ ਕਰ ਸਕਦੇ ਹੋ। ਮਤਲਬ ਪੂਰੇ ਦੇ ਵਿੱਚ ਹੈ ਨਾ ਸੂਈ ਨਾਲ ਤੁਸੀਂ ਮੋਤੀ ਲਗਾ ਦਿਓ, ਇਹਦੇ ਪੂਰੇ ਉਹਦੇ ਵਿੱਚ ਛੋਟੀ ਬਰੀਕ ਸੂਈ ਨਾਲ ਮੋਤੀ ਲਗਾ ਸਕਦੇ ਹੋ। ਛੋਟੇ ਵੱਡੇ ਆਪਦੇ ਹਿਸਾਬ ਨਾਲ ਹੈ ਨਾ ਮੋਤੀ ਨਾਲ ਵੀ ਸੋਹਣਾ ਲੱਗੂਗਾ। ਜਿਵੇਂ ਨਾਲ ਦੇ ਕਲਰ ਦੇ ਮੋਤੀ ਹੋਣ ਉਹ ਵੀ ਚੱਲ ਜਾਣਗੇ, ਅਲੱਗ ਕਲਰ ਦੇ ਹੋਣਗੇ ਉਹ ਵੀ ਚੱਲ ਜਾਣਗੇ। ਮੈਂ ਤੁਹਾਨੂੰ ਅੱਜ ਇਹ ਪੂਰਾ ਕੰਪਲੀਟ ਫਲਾਵਰ ਬਣਾ ਕੇ ਦਿਖਾਉਂਗੀ। ਇੱਦਾਂ ਪੂਰੇ 'ਚ ਭਰ ਦੇਣੇ ਆ। ਦੇਖੋ, ਆਪਾਂ ਅਗਲਾ ਫਲਾਵਰ ਵੀ ਬਣਾਤਾ। ਜਿਹੜੀ ਇਹ 'ਚ ਨੋਟ ਲਗਾਉਣੀ ਹੈ ਨਾ, ਤੁਸੀਂ ਇਹਦੇ ਉੱਪਰ ਥਰੈਡ ਨੂੰ ਚਾਰ ਜਾਂ ਵਾਰੀ ਜਾਂ ਤਿੰਨ ਵਾਰੀ ਘੁਮਾਉਣਾ ਗਾ। ਮੈਂ ਚਾਰ ਵਾਰੀ ਘੁਮਾ ਕੇ ਬਣਾਈ ਹੈ, ਥੋੜ੍ਹੀ ਜਿਹੀ ਮੋਟੀ ਬਣਾਈ ਆ। ਮਤਲਬ ਬਰੀਕ ਨਾਲ ਤਾਂ ਇਹ ਭਰ ਹੀ ਨਹੀਂ ਸਕਦਾ ਨਾ, ਕਾਫੀ ਟਾਈਮ ਲੱਗ ਜੂਗਾ। ਵੈਸੇ ਸੋਹਣੀ ਵੀ ਇਹ ਮੋਟੀ ਲੱਗ ਰਹੀ ਹੈ ਬਹੁਤ। ਤਿੰਨ ਜਾਂ ਚਾਰ ਵਾਰ ਤੁਸੀਂ ਥਰੈਡ ਨੂੰ ਘੁਮਾਉਣਾ ਗਾ ਸੂਈ ਉੱਪਰ ਦੀ, ਫਿਰ ਤੁਸੀਂ ਇਹ ਨੋਟ ਲਗਾਉਣੀ ਆ। ਠੀਕ ਹੈ, ਇੱਦਾਂ। ਹੁਣ ਮੈਂ ਤੁਹਾਨੂੰ ਪੈਟਲਸ ਦਿਖਾਉਂਗੀ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ ਡਿਜ਼ਾਈਨ। ਤੁਸੀਂ ਕਿਸੇ ਵੀ ਉਹਦੇ ਵਿੱਚ ਨਾ ਰੋਜ਼ ਵੀ ਬਣ ਜੂਗਾ ਇਹਦਾ, ਕਿਸੇ ਵੀ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋਗੇ। ਠੀਕ ਹੈ, ਹੁਣ ਆਪਣੀ ਪੈਟਲਸ ਰਹਿ ਗਈਆਂ ਨੇ। ਪੈਟਲਸ ਕਿੱਦਾਂ ਬਣਾਉਣੀਆਂ ਨੇ ਤੁਹਾਨੂੰ ਉਹ ਦੱਸਦੀ ਹਾਂ ਹੁਣ। ਪੈਟਲਸ ਤੁਸੀਂ ਅਲੱਗ-ਅਲੱਗ ਕਲਰ ਦੀ ਬਣਾ ਸਕਦੇ ਹੋ। ਮੈਂ ਇਹ ਵਾਲਾ ਦੋ ਸ਼ੇਡ ਵਾਲਾ ਨਾ ਗੁ ਦੋ ਸ਼ੇਡ ਵਾਲੀ ਗੁੱਟੀ ਲੈਤੀ ਆ। ਮਤਲਬ ਇਹ 'ਚ ਦੋ ਸ਼ੇਡ ਆ, ਗ੍ਰੀਨ ਆ, ਵਾਈਟ ਆ ਅਤੇ ਲਾਈਟ ਗ੍ਰੀਨ, ਮਤਲਬ ਤੇ ਥ੍ਰੀ ਸ਼ੇਡ ਆ, ਥ੍ਰੀ ਸ਼ੇਡ ਸ਼ੇਡ ਦੀ ਤਰ੍ਹਾਂ ਹੀ ਆ, ਬਸ ਥ੍ਰੀ ਸ਼ੇਡ ਆ ਇਹਦੇ ਵਿੱਚ। ਮਤਲਬ ਹੈਗੇ ਤਾਂ ਦੋ ਹੀ ਨੇ ਬਸ, ਉਹ ਗ੍ਰੀਨ ਕਿਤੇ ਕਿਤੇ ਲਾਈਟ ਸ਼ੇਡ ਪੈਂਦੀ ਆ ਉਹਦੀ, ਇਸ ਲਈ ਥ੍ਰੀ ਬਣਦੇ ਆ। ਸਟੈਮ ਸਟਿਚ ਦੇ ਵਿੱਚ ਜਿਹੜੀਆਂ ਪੱਤੀਆਂ ਹੁੰਦੀਆਂ ਨੇ ਉਹ ਵੀ ਪੂਰੀਆਂ ਭਰਨੀਆਂ ਹੁੰਦੀਆਂ ਨੇ, ਭਰਮੀ ਪੱਤੀ ਬਣੂਗੀ ਸਟੈਮ ਸਟਿਚ 'ਤੇ ਕੋਈ ਵੀ ਫਲਾਵਰ ਆ, ਅਤੇ ਭਰਮੀ ਪੱਤੀ ਹੀ ਇਹਦੇ ਨਾਲ ਸੋਹਣੀ ਲੱਗਦੀ ਹੈ।
ਆਹ ਦੇਖੋ, ਇਹ ਵਾਲੀ ਆ, ਸਿੱਧੀ ਹੋਈ ਹੈ, ਤਾਂ ਸਿੱਧੀ ਬਣਾਉਣੀ ਤੁਸੀਂ ਇੱਦਾਂ। ਇੱਕ ਵਾਰੀ ਇੱਧਰਲੀ ਸਾਈਡ ਕੱਢ ਲਿਓ ਥਰੈਡ ਨੂੰ, ਇੱਕ ਵਾਰੀ ਇੱਧਰਲੀ ਸਾਈਡ ਲੈਫਟ ਸਾਈਡ, ਇੱਕ ਵਾਰੀ ਰਾਈਟ ਸਾਈਡ। ਠੀਕ ਹੈ, ਇਹ ਤਾਂ ਆਪਾਂ ਸਿੱਧੀ ਬਣਾ ਦਾਂਗੇ। ਠੀਕ ਹੈ, ਉਸ ਤੋਂ ਬਾਅਦ ਇਹ ਵਾਲੀ ਨੈਕਸਟ ਪੈਟਲ, ਇਹ ਵੀ ਇੱਦਾਂ ਹੀ ਬਣਾਉਣੀ ਆ, ਇੱਕ ਵਾਰੀ ਲੈਫਟ, ਇੱਕ ਵਾਰੀ ਰਾਈਟ ਸਾਈਡ। ਇਸ ਤੋਂ ਬਾਅਦ ਇਹ ਵਾਲੀ ਨੈਕਸਟ। ਹੁਣ ਦੇਖੋ ਤੁਸੀਂ ਡੰਡੀ, ਡੰਡੀ ਕਿਵੇਂ ਬਣਾਉਣੀ ਹੈ। ਥਰੈਡ ਨੂੰ ਇੱਕ ਸਾਈਡ ਰੱਖਣਾ, ਜਿਹੜੇ ਇਹ ਵਾਲੇ ਸਟਿਚਸ ਹੁੰਦੇ ਨੇ ਇਸ ਦੀ ਆਪਾਂ ਡੰਡੀ ਬਣਾਵਾਂਗੇ ਇੱਕ ਸਾਈਡ ਰੱਖ ਕੇ।
ਜਿਹੜਾ ਆਪਾਂ ਇੱਕ ਸਾਈਡ ਨੂੰ ਧਾਗਾ ਰੱਖ ਕੇ ਨਾ ਥ੍ਰੈਡ ਨੂੰ ਬਣਾਉਣੇ ਆਗੇ ਆਹ ਵਾਲੀ ਮਤਲਬ ਪੈਟਲ, ਇਹਨੂੰ ਕਹਿੰਦੇ ਆ ਸਟੈਮ ਸਟਿਚਸ, ਠੀਕ ਹੈ। ਇਹ ਵਾਲੇ ਹੈਗੇ ਸਟੈਮ ਸਟਿਚਸ, ਇਹ ਵਾਲੇ ਹੈਗੇ ਆ ਸ਼ੈਟਨ, ਠੀਕ ਹੈ। ਇੰਨਾ ਧਿਆਨ ਰੱਖਿਓ ਤੁਸੀਂ। ਮੈਂ ਸਟਿਚਸ ਦੇ ਨਾਮ ਵੀ ਨਾਲ ਦੀ ਨਾਲ ਦੱਸ ਦੂੰਗੀ, ਜੋ ਵੀ ਤੁਸੀਂ ਮੈਨੂੰ ਬੋਲਿਆ ਸੀਗਾ ਵੀ ਨਾਲ ਦੀ ਨਾਲ ਦੱਸਿਆ ਕਰੋ, ਇਸ ਲਈ। ਹੁਣ ਆਪਾਂ ਸਟੈਮ ਸਟਿਚਸ ਦੀ ਇਹ ਵਾਲੀ ਪੈਟਲ ਬਣਾਵਾਂਗੇ। ਉਹਦੇ ਲਈ ਆਪਾਂ ਪਹਿਲਾਂ ਵਿਚਾਲੋਂ ਇਹਨੂੰ ਇਸਦੇ ਵਿਚਾਲੇ ਇੱਕ ਡੰਡੀ ਲਗਾ ਲਾਂਗੇ, ਠੀਕ ਆ। ਉਸ ਤੋਂ ਬਾਅਦ ਤੁਸੀਂ ਇੱਦਾਂ ਹੀ ਇਹਨੂੰ ਬਣਾਉਣਾ ਗਾ, ਜਿਵੇਂ ਆਪਾਂ ਫਲਾਵਰ ਬਣਾਏ ਨੇ ਸ਼ੇਪ ਦੇ ਅਕੋਰਡਿੰਗ।
ਇੱਦਾਂ ਹੀ ਤੁਸੀਂ ਪੂਰੀ ਪੈਟਲ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਦੂਸਰੀ ਸਾਈਡ ਵੀ ਇੱਦਾਂ ਹੀ ਬਣੂਗਾ। ਥੋੜ੍ਹਾ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਦੂਸਰੇ ਸਾਈਡ ਨਾਲ ਥੋੜ੍ਹਾ ਜਿਹਾ ਜ਼ਿਆਦਾ ਨਿਬੜਦਾ ਗਾ, ਮਤਲਬ ਜਲਦੀ ਹੋ ਜਾਂਦਾ ਕੰਮ, ਇਸ ਲਈ ਮੈਂ ਇਹ ਵਾਲਾ ਯੂਜ਼ ਕਰਦੀ ਹੁੰਦੀ ਹਾਂ ਕਈ ਵਾਰ ਜਦੋਂ ਆਪਾਂ ਕੰਮ ਜਲਦੀ ਨਿਬੇੜਨਾ ਹੋਵੇ। ਜਿਵੇਂ ਹੁਣ ਆਪਾਂ ਸਿੱਖ ਹੀ ਰਹੇ ਸੀਗੇ, ਵੈਸੇ ਤਾਂ ਕੈਰੇ ਨਾਲ ਜ਼ਿਆਦਾ ਸਫਾਈ ਆਉਂਦੀ ਆ, ਅਤੇ ਤੁਸੀਂ ਐਂ ਤਾਂ ਦੂਰਾ ਵੀ ਯੂਜ਼ ਕਰ ਹੀ ਸਕਦੇ ਹੋਗੇ। ਇਹਦੇ ਵਿੱਚ ਤੁਸੀਂ ਖਾਲੀ ਰੱਖਣਾ ਤੇ ਇਹਨੂੰ ਖਾਲੀ ਰੱਖ ਲਓ, ਨਹੀਂ ਫਿਰ ਤੁਸੀਂ ਇੱਦਾਂ ਹੀ ਇਹਦੇ ਵਿੱਚ ਇੱਕ ਡੰਡੀ ਲਗਾ ਦਿਓ ਬੈਕ ਸਟਿਚਸ ਦੀ। ਇਹ ਵਾਲੇ ਬੈਕ ਸਟਿਚਸ ਹੁੰਦੇ ਨੇ ਇੱਦਾਂ, ਠੀਕ ਹੈ। ਇੱਦਾਂ ਲਗਾ ਸਕਦੇ ਹੋ। ਆਹ ਵਾਲੀ ਪੈਟਲਸ ਫਿਰ ਆ ਉਹੀ ਨੇ, ਇਹ ਵਾਲੀਆਂ ਜਿਹੜੀਆਂ ਆਪਾਂ ਆਹ ਬਣਾਈਆਂ ਸੀ, ਇਹੀ ਆਪਾਂ ਇੱਥੇ ਬਣਾਵਾਂਗੇ। ਛੋਟੀ ਪੈਟਲਸ ਹਮੇਸ਼ਾ ਇੱਦਾਂ ਹੀ ਮੈਂ ਬਣਾਉਣੀ ਆ। ਬਹੁਤ ਹੀ ਵਧੀਆ ਚੀਜ਼ ਲੱਗਦੀ ਆ।
ਠੀਕ ਹੈ ਜੀ, ਇੱਦਾਂ ਹੀ ਆਪਾਂ ਆਹ ਵਾਲੀਆਂ ਪੈਟਲਸ ਬਣਾਉਣੀਆਂ ਨੇ, ਆਪਾਂ ਇੱਦਾਂ ਹੀ ਆਪਣਾ ਸਾਰਾ ਫਲਾਵਰ ਕੰਪਲੀਟ ਕਰ ਲਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Thank you.